ਦੀਵਾਲੀ ਤੇ 11 ਕਰੋੜ ਦਾ ਨਿਕਲਿਆ ਦੀਵਾਲੀ ਬੰਪਰ, ਨੱਚ ਨੱਚ ਪੱਟਤੀਆਂ ਧੂੜਾਂ, ਵਿਆਹ ਤੋਂ ਵੀ ਵੱਧ ਕੇ ਹੈ ਖੁਸ਼ੀ, ਪਰ ਪਰਿਵਾਰ ਹੈ ਲਾਪਤਾ। ਤੁਸੀਂ ਵੀ ਦੇਖੋ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇੱਕ ਪਰਿਵਾਰ ਦੇ ਵੱਲੋਂ ਬਠਿੰਡਾ ਦੀ ਲੋਟਰੀ ਪਾਈ ਗਈ ਸੀਗੀ ਰਤਨ ਲੋਟਰੀ ਵਾਲੇ ਕੋਲ, ਤਾਂ ਦੱਸ ਦਈਏ ਕਿ ਇਸ ਦੇ ਵਿੱਚ 11 ਕਰੋੜ ਦੀ ਲੋਟਰੀ ਨਿਕਲ ਚੁੱਕੀ ਹੈ, ਇਨਾਮ ਨਿਕਲ ਚੁੱਕਿਆ ਹੈ, ਲੇਕਿਨ ਜਿਹੜਾ ਪਰਿਵਾਰ ਹੈ ਹਲੇ ਤੱਕ ਇਸ ਦੁਕਾਨ ਤੇ ਨਹੀਂ ਪਹੁੰਚਿਆ। ਲੇਕਿਨ ਦੁਕਾਨਦਾਰ ਦੇ ਵੱਲੋਂ ਢੋਲ ਢਮੱਕਿਆਂ ਦੇ ਨਾਲ ਦੇਖੋ ਤੁਸੀਂ ਖੁਸ਼ੀ ਮਨਾਈ ਜਾ ਰਹੀ ਹੈ, ਕਿਉਂਕਿ ਕਿਸੇ ਪਰਿਵਾਰ ਦੀ ਕਿਸਮਤ ਜਾਗੀ ਹੈ। ਸਭ ਤੋਂ ਵੱਡਾ ਅੱਜ ਤੱਕ ਦਾ ਇਤਿਹਾਸ ਦੇ ਵਿੱਚ 11 ਕਰੋੜ ਰੁਪਏ ਦਾ ਪਹਿਲਾ ਇਨਾਮ ਨਿਕਲਿਆ ਤੇ ਜਿਸ ਪਰਿਵਾਰ ਨੂੰ ਇਹ ਲੋਟਰੀ ਨਿਕਲੀ ਹੈ, ਉਹ ਪਰਿਵਾਰ ਹਲੇ ਤੱਕ ਦੁਕਾਨ ਤੇ ਨਹੀਂ ਪਹੁੰਚਿਆ। ਸੋ ਜਲਦੀ ਤੋਂ ਜਲਦੀ ਪਰਿਵਾਰ ਦੁਕਾਨ ਦੇ ਉੱਤੇ ਪਹੁੰਚੇ ਤੇ ਆ ਕੇ ਆਪਣੀ ਲੋਟਰੀ ਲੈ ਸਕੇ।
ਮੇਰਾ ਨਾਮ ਉਮੇਸ਼ ਕੁਮਾਰ ਹੈ ਜੀ, ਮੈਂ ਰਤਨ ਲਾਟਰੀ ਏਜੰਸੀ ਦਾ ਪ੍ਰੋਪਰਾਈਟਰ ਹਾਂ।
ਤੁਹਾਡੇ ਲਾਟਰੀ ਸਟਾਲ ਤੋਂ ਜਿਹੜੀ ਆ ਟਿਕਟ ਨਿਕਲੀ ਹੈ, 11 ਕਰੋੜ ਦਾ ਬੰਪਰ ਨਿਕਲਿਆ ਜਿਹੜਾ, ਤਾਂ ਕੀ ਕਹਿਣਾ ਚਾਹੋਗੇ ਤੁਸੀਂ? ਕਿੰਨਵਾਂ ਇਹ ਬੰਪਰ ਹੈ ਹੁਣ ਤੱਕ ਦਾ? ਤੁਹਾਡੇ ਕਿੰਨੇ ਇਨਾਮ ਨਿਕਲੇ ਨੇ?
ਸਰ, ਇਹ ਸਾਡੇ ਕੋਲੋਂ 43ਵਾਂ ਕਰੋੜਪਤੀ ਹੈ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਦਾ ਇਨਾਮ। ਇਹ ਤੋਂ ਪਹਿਲਾਂ ਅਸੀਂ 42 ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ। ਤਕਰੀਬਨ ਸਾਨੂੰ 35 ਤੋਂ 40 ਸਾਲ ਦੇ ਆਸ-ਪਾਸ ਹੋ ਗਏ ਨੇ ਲਾਟਰੀ ਦਾ ਕੰਮ ਕਰਦੇ ਹੋਏ ਨੂੰ।
ਅੱਛਾ, ਇਹ ਦੱਸੋ, ਸਭ ਤੋਂ ਵੱਡਾ ਇਨਾਮ ਜਿਹੜਾ ਦੀਵਾਲੀ ਬੰਪਰ ਦਾ ਸੀਗਾ ਪੰਜਾਬ ਦਾ, 11 ਕਰੋੜ ਦਾ ਸੀਗਾ ਇਹ?
ਹਾਂਜੀ, ਪੰਜਾਬ ਦੇ ਲਾਟਰੀ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ।